ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਸੀ ਉੱਥੋਂ ਦੀ ਇੱਕ ਵੱਡੀ ਘਟਨਾ ਕਿ ਉਹਨਾਂ ਨੇ ਇੱਕ ਪਰਿਵਾਰ ਨੂੰ ਇਹ ਪਤਾ ਲੱਗਦਾ ਕਿ ਉਹਨਾਂ ਦੀ ਕੁੜੀ ਪ੍ਰੈਗਨੈਂਟ ਹੈ, ਉਹਦੇ ਰਿਲੇਸ਼ਨ ਉਹਦੇ ਸਕੇ ਭਰਾ ਦੇ ਨਾਲ ਹੈ, ਕੁੜੀ ਨੂੰ ਉਹਦੇ ਪਰਿਵਾਰ ਦੇ ਮੈਂਬਰ ਮਾਰ ਦਿੰਦੇ।
ਹੂੰ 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 ਕੁੜੀ ਪ੍ਰੈਗਨੈਂਟ ਹੋ ਗਈ ਆ।
ਹੂੰ ਕੁੜੀ ਨੂੰ ਮਾਰ ਦਿੰਦੇ ਆ, ਮੁੰਡੇ ਨੂੰ ਕੁਛ ਨਹੀਂ ਕਹਿੰਦੇ।
ਹਾਂ, ਹੂੰ ਜੰਡ ਥੱਲੇ ਦੱਬ ਦਿੰਦੇ ਆ।
ਹੂੰ
ਤੁਸੀਂ ਯਕੀਨ ਕਰੋ ਕਿ ਜੰਡ ਉੱਥੇ ਹਾਲੇ ਵੀ ਆ। ਮੈਂ ਜਦੋਂ ਗਈ ਆ ਨਾ, ਮੈਂ ਤੇ ਖੜੀ ਹੋਈ ਜੰਡ ਦੇ ਕੋਲ।
ਜਾ ਕੇ ਆਏ ਹੋ ਤੁਸੀਂ ਬਾਅਦ 'ਚ?
ਹੂੰ ਹੂੰ ਚਲੋ ਹੁਣ ਮੈਂ ਇਮੋਸ਼ਨਲ ਹੋ ਜਾਣਾ, ਸੋ I don't want emotional ਨਹੀਂ ਹੋਣਾ ਅੱਜ।
ਅੱਛਾ, ਅਤੇ ਜਿਹੜਾ ਤੁਸੀਂ ਉਹਨਾਂ ਨੂੰ ਵੀ ਮਿਲੇ ਹੋ ਜਿਨ੍ਹਾਂ ਦੇ ਨਾਲ ਕਦੇ ਤੁਹਾਡੇ ਰਿਲੇਸ਼ਨ ਰਹੇ?
ਸੋ ਹੂੰ ਐਕਚੁਅਲੀ ਨਹੀਂ, ਉਹ ਉਹ ਹੈ ਨਹੀਂ, ਉਹ ਆਦਮੀ ਵੀ ਹੈ ਨਹੀਂ ਅਤੇ ਉਹਦੀ ਘਰਵਾਲੀ ਵੀ ਹੈ ਨਹੀਂ।
ਹੂੰ
ਅਤੇ ਜੇ ਹੁੰਦਾ ਤਾਂ ਚੰਗਾ ਹੁੰਦਾ ਕਿ ਮੈਂ ਉਸ ਬੰਦੇ ਨੂੰ ਦੱਸਦੀ। ਵੈਸੇ ਫਾਇਦਾ ਤਾਂ ਕੋਈ ਨਹੀਂ ਸੀ, ਪਰ ਮੈਂ ਉਹਨੂੰ ਦੱਸਦੀ ਕਿ ਬੱਚਿਆਂ ਨਾਲ ਜਦੋਂ ਕੋਈ ਇੱਦਾਂ ਕਰਦਾ ਆ ਵੀ ਹੁਣ ਤੇਰੀਆਂ ਪੋਤੀਆਂ ਦੋਹਤੀਆਂ ਹੋਣਗੀਆਂ ਨਾ, ਅਤੇ ਉਹਦੇ ਰਿਜ਼ਲਟ ਕੀ ਹੁੰਦੇ ਆ।
ਹੂੰ ਸਹੀ।
ਅਤੇ ਜਿਹੜੇ ਬੰਦਾ, ਇੱਕ ਹੋਰ ਬੰਦਾ ਸੀਗਾ ਜਿੱਥੇ ਮੈਨੂੰ ਹਵੇਲੀ 'ਚ ਉੱਪਰ ਉਹਨਾਂ ਨੇ ਰੱਖਿਆ ਸੀਗਾ, ਬੰਦ ਕਰਕੇ ਰੱਖਦੇ ਸੀ।
ਹੂੰ ਹੂੰ
ਅਤੇ ਫਿਰ ਉਹ ਜਿੱਥੇ ਮੈਨੂੰ ਰੱਖਦੇ ਸੀ, ਦੇਖੋ ਆਇਰਨੀ ਦੇਖੋ, ਜਿੱਥੇ ਤੁਸੀਂ ਬੱਚੇ ਨੂੰ ਦਬਾ ਕੇ ਰੱਖਦੇ ਹੋ, ਸੰਗਲਾਂ 'ਚ ਰੱਖਦੇ ਹੋ, ਉੱਥੇ ਹੀ ਫਿਰ ਕੋਈ ਤੁਹਾਨੂੰ ਭੇੜੀਆ ਟੱਕਰ ਜਾਂਦਾ।
ਹੂੰ ਬਿਲਕੁਲ ਪੜ੍ਹੀ ਹੈ ਜੀ।
ਤੁਸੀਂ ਪੂਰੀ ਪੜ੍ਹੀ ਹੈ ਕਿਤਾਬ? ਹਾਂ। ਅਤੇ ਮੈਂ ਉਹ ਬੰਦੇ ਨੂੰ ਵੀ ਦੇਖਣਾ ਚਾਹੁੰਦੀ ਸੀ, ਮੈਂ ਉਹ ਹਵੇਲੀ ਦੇਖਣਾ ਚਾਹੁੰਦੀ ਸੀ, ਪਰ ਉਹ ਹਵੇਲੀ ਵੀ ਢਾਹ ਤੀ ਅਤੇ ਉਹ ਵੀ ਹੈ ਨਹੀਂ, ਉਹ ਆਦਮੀ ਵੀ ਹੈ ਨਹੀਂ।
ਹੂੰ ਹੂੰ
ਉਹਨੂੰ ਮੈਂ ਕਨਫਰੰਟ ਕਰਨਾ ਸੀ ਉਸ ਬੰਦੇ ਨੂੰ। ਉਹਦੀ ਘਰਵਾਲੀ ਵਿਹੜੇ 'ਚ ਬੈਠੀ ਸੀ, ਮੈਂ ਦੇਖਿਆ, ਪਰ ਮੇਰਾ ਜੀਅ ਨਹੀਂ ਕੀਤਾ ਅੱਗੇ ਜਾਣ ਨੂੰ। ਸੋ ਮੇਰੇ ਲਈ ਨਾ ਟ੍ਰਿਪ ਬਹੁਤ ਜ਼ਿਆਦਾ ਇਮੋਸ਼ਨਲ ਸੀ, ਬਹੁਤ ਵਾਰ ਮੈਂ ਰੋਈ ਉੱਥੇ। ਅਤੇ ਜਿਹੜੀਆਂ ਔਰਤਾਂ ਮੈਨੂੰ ਮਿਲੀਆਂ, ਉਹ ਵਿਚਾਰੀਆਂ ਮੈਨੂੰ ਕਿੱਥੇ ਜਾਣਦੀਆਂ, ਨਾ ਮੈਂ ਉਹਨਾਂ ਨੂੰ ਜਾਣਦੀ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਵੀਹ ਤੀਹ ਸਾਲ ਪਹਿਲਾਂ ਆਉਣਾ ਚਾਹੀਦਾ ਸੀਗਾ। ਅਤੇ ਮੈਂ ਰੀਅਲਾਈਜ਼ ਕੀਤਾ ਕਿ ਐਕਚੁਅਲੀ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ, ਪਰ ਮੈਨੂੰ ਪਛਤਾਵਾ ਵੀ ਹੋਇਆ ਕਿ ਜਿਹੜੇ ਤਾਂ ਮੇਰੇ ਤੋਂ ਵੱਡੇ ਸੀਗੇ ਉਹ ਤਾਂ ਹੁਣ ਹੈ ਹੀ ਨਹੀਂ।
ਜੀ।
ਜਿਹੜੀ ਮੇਰੀ ਜਨਰੇਸ਼ਨ ਸੀ, ਮੇਰੇ ਨਾਲ ਦੇ ਬੱਚੇ ਸੀਗੇ, ਨਾ ਉਹਨਾਂ ਨੂੰ ਮੇਰੀ ਪਛਾਣ, ਨਾ ਮੈਨੂੰ ਉਹਨਾਂ ਦੀ ਪਛਾਣ ਆ ਹੁਣ। ਸ਼ਾਇਦ ਨਾਵਾਂ ਤਾਂ ਮੈਂ ਲੱਭ ਲੁੱਭ ਲੈਂਦੀ ਜੇ ਮੈਂ ਲੱਭਦੀ ਫਿਰਦੀ ਉਹਨਾਂ ਨੂੰ, ਹੈ ਨਾ, ਦੋ ਚਾਰ ਹੋਣਗੇ।
ਹੂੰ
ਅਤੇ ਜਿਹੜੇ ਸਾਡੇ ਤੋਂ ਛੋਟੇ ਸੀ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ, ਨਾ ਉਹਨਾਂ ਨੂੰ ਮੇਰਾ ਪਤਾ ਨਾ ਮੈਨੂੰ। ਸੋ ਮੈਂ ਗਈ ਹਾਂ ਉੱਥੇ, ਮੈਂ ਜਗ੍ਹਾ ਦੇਖੀਆਂ, ਮੈਂ ਜਿਹੜੇ ਮੇਰੇ ਨਾਲ ਤਿੰਨ ਚਾਰ ਮੁੰਡੇ ਗਏ ਸੀ, ਮੈਂ ਉਹਨਾਂ ਨੂੰ ਦਿਖਾਇਆ ਵੀ ਆ ਜਦੋਂ ਤੁਸੀਂ ਡਾਇਰੀ ਪੜ੍ਹੋਗੇ ਆ ਯਾਦ ਰੱਖਿਓ ਥਾਂ, ਹੈ ਨਾ, ਆਹ ਸੀਗੀਆਂ।
ਹੂੰ ਹੂੰ
ਜਿਹੜਾ ਮੈਂ ਸ਼ਾਇਦ ਖਾਲ ਦਾ ਜ਼ਿਕਰ ਕੀਤਾ ਵੀ ਮੈਂ ਖਾਲ ਟੱਪ ਕੇ ਕਿਵੇਂ ਜਾਂਦੀ ਸੀਗੀ, ਅਤੇ ਉਹ ਮੈਂ ਥਾਂ ਦਿਖਾਈ ਇਕਬਾਲ ਧਨੌਲੇ ਨੂੰ, ਮੈਂ ਕਿਹਾ ਆਹ ਦੇਖ ਲੈ, ਇੱਥੇ ਖਾਲ ਹੁੰਦਾ ਸੀਗਾ ਖੇਤਾਂ 'ਚ।
ਹੂੰ ਹੂੰ ਹੂੰ
ਅਤੇ ਵੀ ਮੈਂ ਕਿੰਨਾ ਰਿਸਕ ਲੈਂਦੀ ਸੀ, ਜਿਵੇਂ ਉਹ ਸੋਹਣੀ ਰਿਸਕ ਕਿੰਨਾ ਲੈਂਦੀ ਸੀ, ਹੈ ਨਾ। ਸੋ ਇੱਦਾਂ ਉਹ ਉਹ ਇੱਕ ਉਮਰ ਹੁੰਦੀ ਹੈ ਜਦ ਤੁਸੀਂ ਨਾ, ਤੁਹਾਨੂੰ ਪਤਾ ਨਹੀਂ ਹੁੰਦਾ ਖਤਰਿਆਂ ਦੇ ਬਾਰੇ, ਰਿਸਕ ਦੇ ਬਾਰੇ।
ਸਹੀ।
ਸੋਚ ਹੀ ਇੱਦਾਂ ਦੀ ਹੁੰਦੀ ਆ ਅਤੇ ਹਾਲਾਤ ਤੁਹਾਨੂੰ ਬਾਗੀ ਜਿਹਾ ਕਰ ਦਿੰਦੇ ਆ, ਹੈ ਨਾ?
ਸਹੀ।
ਅਤੇ ਕੁਛ ਇੱਦਾਂ ਦਾ ਹੁੰਦਾ ਗਿਆ। ਸੋ ਹੁਣ ਮੈਂ ਮਤਲਬ ਕਿ ਜਿਹੜੇ ਲੋਕਾਂ ਨੇ ਮੇਰੇ 'ਤੇ ਇਲਜ਼ਾਮ ਲਾਏ, ਮੈਂ ਨਾ ਉਹ ਸਮਝ ਸਕਦੀ ਹਾਂ ਕਿ ਉਹਨਾਂ ਕੋਲ ਟੂਲਸ ਹੈ ਨਹੀਂ ਅੰਡਰਸਟੈਂਡਿੰਗ ਦੇ।
ਹੂੰ ਹੂੰ
ਮੈਂ ਉਹਨਾਂ 'ਤੇ ਇਲਜ਼ਾਮ ਕਿਵੇਂ ਲਾਵਾਂ ਜਦ ਉਹਨਾਂ ਨੂੰ ਪਤਾ ਹੀ ਹੈ ਨਹੀਂ ਵਿਚਾਰਿਆਂ ਨੂੰ ਵੀ ਇਹ ਕਿਤਾਬ ਕਾਹਦੇ ਬਾਰੇ ਆ। ਜੇ ਕੋਈ ਪੜ੍ਹਿਆ ਲਿਖਿਆ ਬੰਦਾ, ਉਹਨੇ ਚਾਈਲਡ ਸਾਈਕੋਲੋਜੀ ਪੜ੍ਹੀ ਆ, ਉਹਨੇ ਸਾਹਿਤ ਦਾ ਉਹਨੂੰ ਪਤਾ ਆ, ਉਹਨੂੰ ਸਮਝ ਆ, ਜੇ ਉਹ ਮੇਰੇ 'ਤੇ ਇਲਜ਼ਾਮ ਲਾਵੇ ਨਾ, ਮੈਨੂੰ ਦੁੱਖ ਹੋਊਗਾ, ਅਫਸੋਸ ਹੋਊਗਾ। ਹੁਣ ਜਿਹੜੇ ਆਮ ਮੁੰਡੇ ਸੀਗੇ ਇਹ ਆਪਣੇ ਪਿੰਡਾਂ ਦੇ ਬਹੁਤੇ,
ਹੂੰ ਹੂੰ
ਉਹ ਜਿਹੜੇ ਸਮਾਜ 'ਚ ਨਾ ਉਹ ਰਹਿੰਦੇ ਆ, ਉਹਨਾਂ ਨੂੰ ਇੰਨਾ ਪਤਾ ਵੀ ਜਿਹੜੀ ਚੰਗੀਆਂ ਕੁੜੀਆਂ ਇੱਦਾਂ ਦੀਆਂ ਹੁੰਦੀਆਂ, ਜਿਹੜੀਆਂ ਕੁੜੀਆਂ ਚੰਗੀਆਂ ਹੈ ਨਹੀਂ, ਉਹਨਾਂ ਦੇ ਆਹ ਉਹਨਾਂ ਕੁਛ ਕਰਦੀਆਂ, ਉਹਨਾਂ ਨਾਲ ਆਹ ਕੁਛ ਹੁੰਦਾ, ਮਾਂ ਬਾਪ ਫਿਰ ਕੀ ਕਰਨ ਵਿਚਾਰੇ, this and that. ਉਹਨਾਂ ਦੀ ਅੰਡਰਸਟੈਂਡਿੰਗ ਉੱਥੋਂ ਤੱਕ ਹੀ ਆ।
ਹੂੰ।